ਅ ਇਹਦੇ ਬਾਰੇ ਜਿਹੜੇ ਐਕਸਪਰਟ ਏਜੰਸੀ ਹੈ ਕਿ ਉਹ ਡਰੇਨੇਜ ਵਿਭਾਗ ਹੁੰਦਾ ਹੈਗਾ ਉਹ ਹਰ ਵਾਰੀ ਅਸੈਸਮੈਂਟ ਕਰਦੇ ਹੈਗੇ ਕਿਉਂਕਿ ਨਦੀ ਆਪਣਾ ਰੂਟ ਵੀ ਚੇਂਜ ਕਰਦੀ ਹੈ ਮੈਲਡਰਿੰਗ ਇਫੈਕਟ ਵੀ ਹੁੰਦਾ ਹੈਗਾ ਤੇ ਜਿਹੜੇ ਕ੍ਰਿਟੀਕਲ ਪੁਆਇੰਟਸ ਹੁੰਦੇ ਹੈ ਉਹ ਐਨਲਾਈਜ਼ ਕਰਕੇ ਕਿ ਜਿੱਥੇ ਬਹੁਤ ਕ੍ਰਿਟੀਕੈਲਿਟੀ ਹੈਗੀ ਕਿ ਜਿਹੇ ਹਿੱਟ ਕਰਨ ਦੇ ਚਾਂਸਸ ਹੁੰਦੇ ਹੈਗੇ ਤਾਂ ਬੜੀ ਨਦੀ ਛੋਟੀ ਨਦੀ ਦਾ ਸਾਡਾ ਪੂਰਾ ਇਨਸਪੈਕਸ਼ਨ ਵੀ ਪੂਰਾ ਹੈਗਾ ਤਾਂ ਜਦ ਉਸ ਅਗੋਂ ਅਸੀਂ ਪਹਿਲਾਂ ਕੰਮ ਕਰਦੇ ਹੈ ਤਾਂ ਬੂਟੀ ਵਗੈਰਾ ਇਕੱਠੀ ਹੋ ਕੇ ਬਰਸਾਤ ਦੇ ਨਾਲ ਦੁਬਾਰਾ ਉਹ ਰੁਕਾਵਟ ਸਾਈਫਨਿੰਗ ਸਾਈਫਨਸ ਨੂੰ ਬਲੌਕ ਡਿਪਲॉयਡ ਹੈਗੀ ਤੇ ਉਥੋਂ ਸਫਾਈ ਹੁੰਦੇ ਹੁੰਦੇ ਅੱਗੇ ਆ ਰਹੀ ਹੈਗੀ ਤੇ ਮੈਨੂੰ ਉਮੀਦ ਹੈਗੀ ਕਿ ਬਹੁਤ ਛੇਤੀ ਜਦੋਂ ਸਾਾਨੂੰ ਸਾਡੂ ਪੀਕ ਲੋਡ ਪਾਉਗੀ ਉਸ ਤੋਂ ਪਹਿਲੇ ਸਾਰਾ ਕਲੀਅਰੈਂਸ ਦਾ ਵੀ ਕੰਮ ਹੋ ਜਾਣਾ ਹੈਗਾ ਔਰ ਜਿੱਥੇ-ਥੇ ਕ੍ਰਿਟੀਕਲ ਪੁਆਇੰਟਸ ਹੈਗੇ ਉੱਥੇ ਵੀ ਤੇ ਅੱਜ ਸਾਡੀ ਹੋਰ ਡਿਪਾਰਟਮੈਂਟਲ ਮਸ਼ੀਨਰੀ ਵੀ ਪਟਿਆਲਾ ਨੂੰ ਅਲੋਟ ਹੋ ਰਹੀ ਹੈਗੀ ਤਾਂ ਉਹਨੂੰ ਲਗਾ ਕੇ ਵੀ ਜਿੰਨੇ ਵੀ ਕ੍ਰਿਟੀਕਲ ਸਾਈਫਨ ਤੇ ਕ੍ਰਿਟੀਕਲ ਪੁਆਇੰਟਸ ਹੈਗੇ ਉੱਥੇ ਡਿਪਲॉयਮੈਂਟ ਕੀਤੀ ਜਾਊਗੀ ਤੇ ਇਹਦੇ ਨਾਲ ਹੀ ਨਾਲ ਫਲੱਡ ਰਿਲੇਟਿਡ ਸਾਡੇ ਇੰਤਜ਼ਾਮ ਤੇ ਮੀਟਿੰਗਸ ਅਸੀਂ ਲਗਭਗ 3-4 ਮਹੀਨੇ ਪੁਰਾਣੀ ਉਹਨਾਂ ਵਾਸਤੇ ਔਰ ਜਿਤੇ ਜਤੇ ਪਬਲਿਕ ਦਾ ਸਾਨੂੰ ਫੀਡਬੈਕ ਆ ਰਹਾ ਹੈਗਾ ਤੇ ਕਾਫੀ ਕਿਉਂਕਿ ਲੋਕਾਂ ਨੇ ਦੇਖਿਆ ਹੈਗਾ ਤੇ ਉਹਨਾਂ ਨੂੰ ਪਤਾ ਆਏਗਾ ਵੀ ਪੁਆਇੰਟਸ ਕਿੱਥੇ ਹੈਗੇ ਤਾਂ ਉਹਨੂੰ ਵੀ ਅਸੀਂ ਪ੍ਰਾਇੋਰਟੀ ਤੇ ਟੇਕ ਅਪ ਕਰਕੇ ਉੱਥੇ ਵੀ ਕੰਮ ਕਰਾਂਗੇ ਮੈਮ ਬਡੇ ਰਾਇਮਾਚੇ ਦੇ ਕਿ ਲੋਕਾਂ ਨੇ ਬਣਾਏ 66 ਸਮਾਨਚਰਾ ਦਾ ਜਦੋਂ ਖੇਰੋ ਕਰ ਦਿੰਦੇ ਠੀਕ ਸਾਰੀ ਬਡੇ ਰਾਇਮਾਚੇ ਨੇ ਆਪਣੇ ਨੂੰ ਸਮਾਨ 66 ਰੱਖਦਾ ਸ਼ੁਰੂ ਕਰ ਦੇ ਅੱਛਾ ਜੀ ਤੇ ਉਹ ਵੀ ਅਸੀਂ ਉੱਥੇ ਐਸਟੀਐਮ ਵੀ ਭੇਜ ਦਿੰਦੇ ਨੇ ਦੇਖੋ ਕਈ ਵਾਰੀ ਕੀ ਹੁੰਦਾ ਹੈਗਾ ਕਿ ਪੈਨਿਕ ਕਿਉਂਕਿ ਜਿਸ ਨੇ ਦੇਖੀ ਹੁੰਦੀ ਹੈ ਹਰਡ ਤਾ ਲੋਕਾਂ ਨੂੰ ਖੌਫ ਵੀ ਰਹਿੰਦਾ ਹੈਗਾ ਕਿ ਕੁਝ ਖਰਾਬ ਨਾ ਹੋ ਜਾਵੇ ਤੇ ਪ੍ਰੀਕਾਸ਼ਨਰੀ ਵੀ ਕਰਦੇ ਹੈਗੇ ਤਾਂ ਮੇਰੀ ਲੋਕਾਂ ਨੂੰ ਇਹ ਹੀ ਬੇਨਤੀ ਹੈਗੀ ਕਿ ਕੁਝ ਵੀ ਇੰਡੀਕੇਸ਼ਨ ਹੁੰਦਾ ਹੈਗਾ ਅਸੀਂ ਮਹੀਨੇ ਤੋਂ ਵਾਚ ਦੀ ਰੀਡਿੰਗ ਜਾਂ ਜਿੰਨੇ ਵੀ ਪਾਣੀ ਦਾ ਲੈਵਲ ਹੈਗਾ ਮੌਨਸੂਨ ਫੋਰਕਾਸਟ ਸਾਰਾ ਕੁਝ ਇਹਨੂੰ ਅਸੈਸ ਕਰਦੇ ਹਾਂ ਤੇ ਮੈਨੂੰ ਪੂਰੀ ਉਮੀਦ ਹੈਗੀ ਕਿ ਜੀ ਇਦਾਂ ਦਾ ਕੁਝ ਸਾਨੂੰ ਲੋੜ ਨਹੀਂ ਪਊਗੀ ਤੇ ਨਾਲ ਹੀ ਨਾਲ ਜਿੱਥੇ ਕਿਸੇ ਦੇ ਕੋਲ ਕੋਈ ਫੀਡਬੈਕ ਆਂਦਾ ਹੈ ਤਾਂ ਸਾਡੇ ਨਾਲ ਸਾਂਝਾ ਕੀਤਾ ਮੈਮ ਜੀ ਮੈਂ ਬੜੀ ਨੇਕੀ ਕਰ ਚਾਲ ਪ੍ਰੋਜੈਕਟ ਜੜੀਆ ਬੁਤੀਆ ਇਸ ਸਪਾਈ ਨੂੰ ਲੋਕਾਂ ਦੇ ਵਿੱਚ ਪੈਨਿਕ ਹੋ ਰਿਹਾ ਤੇ ਇਸ ਸਪਾਈ ਨੂੰ ਦੇ ਕਾਰਨ ਕੋਈ ਖੜ ਵਰਗੀ ਸਥਿਤੀ ਬਣਦੇ ਤਾਂ ਮੌਕੇ ਤੇ ਅਸੀਂ ਕਿੰਨੀ ਆ ਉੱਥੇ ਬਿਲਕੁਲ ਜੀ ਮੈਂ ਸਮਝਦੀ ਆ ਲੋਕਾਂ ਦੀ ਭਾਵਨਾ ਵੀ ਸਮਝਦੀ ਆ ਦੌਲਤਪੁਰ ਦੇ ਨੇੜੇ ਜਿੱਥੇ ਦੇ ਸਟਾਰਟਿੰਗ ਪੁਆਇੰਟਸ ਹੈਗਾ ਤੇ ਜਿੱਥੇ ਤੇ ਕ੍ਰਿਟੀਕਲ ਪੁਆਇੰਟਸ ਹੈਗੇ ਉੱਥੇ ਮਸ਼ੀਨਰੀ ਡਿਪਲੋਏਡ ਵੀ ਹੈਗੀ ਅ ਅਸੀਂ ਸਾਂਝੀ ਵੀ ਕਰ ਦਿੰਦੇ ਆ ਇਹਦੇ ਨਾਲ ਹੀ ਨਾਲ ਉਹ ਅੱਗੇ ਵੀ ਆ ਰਹੀ ਹੈਗੀ ਤੇ ਅੱਜ ਸਾਡੀ ਡਿਪਾਰਟਮੈਂਟਲ ਮਸ਼ੀਨਰੀ ਤੇ ਐਡੀਸ਼ਨਲ ਮਸ਼ੀਨਰੀ ਵੀ ਡਿਪਲੋਏ ਹੋ ਜਾਣੀ ਹੈ ਤੇ ਉਹਦੇ ਨਾਲ ਹੀ ਮੈਨੂੰ ਲੱਗਦਾ 1-2 ਦਿਨਾਂ ਵਿੱਚ ਫਰਕ ਵੀ ਦਿਖ ਜਾਣਾ ਲੋਕਾਂ ਨੂੰ ਇੱਕੋ ਹੀ ਅਪੀਲ ਹੈਗੀ ਕਿ ਜਿੱਦਾਂ ਪਿਛਲੀ ਵਾਰੀ ਪਿਛਲੇ ਤੋਂ ਪਿਛਲੇ ਸਾਲ ਹੜ੍ਹ ਆਏ ਸੀਗੇ ਤੇ ਤੁਹਾਡੇ ਸਪੋਰਟ ਨੇ ਨਾਲ ਅਸੀਂ ਕਾਫੀ ਉਹਨੂੰ ਵਧ ਤਰੀਕੇ ਨਾਲ ਜਿੱਠਾ ਇਹਨਾਂ